ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਉੱਤੇ ਲਗਾਤਾਰ ਐਨ ਐਸ ਏ ਤੀਜੇ ਸਾਲ ਦੇ ਵਿੱਚ ਵਧਾ ਦਿੱਤੀ ਗਈ। ਐਨ ਐਸ ਏ ਵਧਣ ਦੇ ਨਾਲ ਹੀ ਇੱਕ ਸਿਆਸੀ ਪਾਰਟੀਆਂ ਦੇ ਵੱਲੋਂ ਲਹਿਰ ਚਲਾਈ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਬਦਨਾਮ ਕਰਨ ਵਾਸਤੇ, ਉਹਨਾਂ ਦੇ ਕਿਰਦਾਰ ਨੂੰ ਡੈਮੇਜ ਕਰਨ ਵਾਸਤੇ, ਕਿਉਂਕਿ ਉਹਨਾਂ ਦੀ ਮੈਂਬਰਸ਼ਿਪ ਵਧਣੀ ਤੇ ਦੋ ਸੀਟਾਂ ਦੇ ਉੱਤੇ ਉਹਨਾਂ ਦਾ ਐਮਪੀ ਬਣ ਜਾਣਾ, ਇੱਕ ਖਡੂਰ ਸਾਹਿਬ ਤੇ ਦੂਜੀ ਫਰੀਦਕੋਟ ਤੋਂ, ਦੋਨੇ ਸੀਟਾਂ ਐਮਪੀਆਂ ਦੀਆਂ ਜਿੱਤ ਲੈਣੀਆਂ ਤੇ ਉਸ ਤੋਂ ਬਾਅਦ ਦਮਦਮਾ ਸਾਹਿਬ ਦੀ ਧਰਤੀ ਤੇ ਵਿਸਾਖੀ ਦੇ ਉੱਪਰ ਇੱਕ ਕਾਮਯਾਬ ਕਾਨਫਰੰਸ ਕਰਨੀ। ਭਾਵੇਂ ਸਿਆਸੀ ਪਾਰਟੀਆਂ ਵੱਲੋਂ ਬਹੁਤ ਉਂਝ ਵੀ ਕਾਮਾ ਰੌਲੀ ਪਾਈ ਜਾਂਦੀ ਹੈ, ਪਰ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਲੋਂ ਇੱਕ ਪੂਰੀ ਤਕੜੀ ਸਿਰੇ ਦੀ ਚੋਟੀ ਦੀ ਕਾਨਫਰੰਸ ਕਰ ਜਾਣਾ, ਇੰਨੀ ਪਾਰਟੀ ਦੀ ਉਮਰ ਛੋਟੀ ਹੈ ਫਿਰ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦਾ ਸ਼ਾਮਲ ਹੋ ਜਾਣਾ ਪਾਰਟੀ ਦੇ ਵਿੱਚ, ਤੇ ਬੁਲਾਰਿਆਂ ਦਾ ਸਵੇਰੇ ਨੌ ਵਜੇ ਤੋਂ ਲੈ ਕੇ ਸੰਗਤ ਦਾ ਬੁਲਾਰਿਆਂ ਨੂੰ ਸੁਣਨ ਵਾਸਤੇ ਸ਼ਾਮ ਦੇ ਚਾਰ ਪੰਜ ਵਜੇ ਤੱਕ ਸੰਗਤ ਦਾ ਪੰਡਾਲ ਦੇ ਵਿੱਚ ਮੰਤਰ ਮੁਗਧ ਹੋ ਕੇ ਬੈਠੇ ਰਹਿਣਾ, ਇਹ ਸਾਰੀਆਂ ਗੱਲਾਂ ਤੋਂ ਪਤਾ ਚੱਲਦਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜੀ ਸਿਆਸੀ ਹਨੇਰੀ ਹੈ, ਉਹਨੂੰ ਕਿਸੇ ਨਾ ਕਿਸੇ ਲੋਟ ਵਗਣ ਤੋਂ ਇਸ ਹਨੇਰੀ ਨੂੰ ਠੱਲਿਆ ਜਾਊਗਾ, ਰੋਕਣ ਦੀ ਕੋਸ਼ਿਸ਼ ਕੀਤੀ ਜਾਊਗੀ। ਪਰ ਦੋਸਤੋ, ਕਦੇ ਵੀ ਦਰਿਆਵਾਂ ਨੂੰ ਬੰਨ੍ਹ ਨਹੀਂ ਲੱਗਦੇ ਹੁੰਦੇ, ਜਿਹੜੇ ਝੱਖੜ ਤੇ ਹੜ੍ਹ ਹੁੰਦੇ ਐ ਇਹ ਰੋਕੇ ਨਹੀਂ ਜਾਂਦੇ ਹੁੰਦੇ। ਭਾਵੇਂ ਬੰਦਿਆਂ ਦੀ ਆਸ ਹੁੰਦੀ ਹੈ ਕੁਝ ਸਿਆਸੀ ਪਾਰਟੀਆਂ ਦੀ ਕਿ ਅਸੀਂ ਤੂਹਮਤਬਾਜ਼ੀਆਂ ਨਾਲ, ਦੋਸ਼ਾਂ ਨਾਲ, ਇਲਜ਼ਾਮਾਂ ਨਾਲ ਉਹਨਾਂ ਦੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਦੇ ਸਿਆਸੀ ਤੂਫਾਨ ਨੂੰ ਰੋਕ ਲਾਂਗੇ, ਪਰ ਉਹ ਰੋਕਣ ਦੀ ਬਜਾਏ ਸਗੋਂ ਹੋਰ ਵੱਧ ਜਾਂਦਾ ਹੈ, ਕਿਉਂਕਿ ਲੋਕਾਂ ਦੇ ਵਿੱਚ ਗੁੱਸਾ ਵੱਧ ਜਾਂਦਾ ਹੈ, ਨੌਜਵਾਨਾਂ ਦੇ ਵਿੱਚ ਗੁੱਸਾ ਵੱਧ ਜਾਂਦਾ। ਉਹ ਸਾਰੀ ਗੱਲ ਸਮਝਦੇ ਹੈ, ਉਹ ਜਾਣਦੇ ਆ ਕਿ ਜਾਣ ਬੁੱਝ ਕੇ ਕਿਸੇ ਨੂੰ ਕਿਰਦਾਰ ਕੁਸ਼ੀ ਕਰਕੇ ਮਾਰਨਾ ਇਹ ਪੰਜਾਬੀਆਂ ਨੂੰ ਪਸੰਦ ਨਹੀਂ ਆਉਂਦਾ। ਸਿੱਧੀ ਟੱਕਰ ਦਿਓ, ਮੈਦਾਨ ਦੇ ਵਿੱਚ ਆਓ, ਬਰਾਬਰ ਲੜੋ, ਇਲੈਕਸ਼ਨ ਦੇ ਵਿੱਚ ਹਰਾ ਦਿਓ ਤੇ ਗੱਲ ਬਣੀ। ਪਰ ਇੱਕ ਧੋਖੇ ਦੇ ਨਾਲ ਬੰਦੇ ਦੀ ਕਿਰਦਾਰ ਕੁਸ਼ੀ ਕਰਕੇ ਉਹਨੂੰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਸਿੱਟਣ ਦੀ ਕੋਸ਼ਿਸ਼ ਕਰਨੀ, ਇਹ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ। ਇੱਥੇ ਆਮ ਪਾਰਟੀ ਆਈ, ਇਹ ਵੀ ਲੋਕਾਂ ਦੇ ਉੱਤੇ ਜ਼ਬਰ ਜ਼ੁਲਮ ਹੋਏ ਕਰਕੇ ਆਈ, ਨਹੀਂ ਲੋਕ ਨਹੀਂ ਚਾਹੁੰਦੇ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਵੀ ਆਰ ਐਸ ਐਸ ਦੀ ਇੱਕ ਕਲਾਸ ਹੈ ਤੇ ਜਿੱਥੇ ਬੀਜੇਪੀ ਫੇਲ ਹੋ ਜਾਂਦੀ ਹੈ, ਕਾਂਗਰਸ ਫੇਲ ਹੋ ਜਾਂਦੀ ਹੈ, ਉੱਥੇ ਤੀਜੀ ਪਾਰਟੀ ਇਸ ਝਾੜੂ ਵਾਲੀ ਪਾਰਟੀ ਨੂੰ ਉੱਥੇ ਉਤਾਰ ਦਿੱਤਾ ਜਾਂਦਾ ਹੈ। ਇਹਦੇ ਵੀ ਜਿਹੜੇ ਕਰਤਾ ਧਰਤਾ ਨੇ ਉਹ ਉਹੀ ਆਰ ਐਸ ਐਸ ਦੀ ਪੈਦਾਇਸ਼ ਨੇ ਤੇ ਉਹਨਾਂ ਦੀ ਰਾਇਬਾੜੀ ਦੇ ਨਾਲ ਹੀ ਚੱਲਦੇ ਹੈ। ਜਦੋਂ ਕਿਤੇ ਵੋਟਾਂ ਆਉਂਦੀਆਂ, ਉਹ ਵੀ ਬਹੁ ਗਿਣਤੀ ਦੀਆਂ ਵੋਟਾਂ ਲੈਣ ਵਾਸਤੇ ਮੰਦਰਾਂ ਦੇ ਵਿੱਚ ਮੱਥੇ ਟੇਕਦੇ ਐ, ਮੰਦਰਾਂ ਦੇ ਵਿੱਚ ਆਰਾਧਨਾ ਕਰਦੇ ਐ। ਤੇ ਦੋਸਤੋ, ਇਹ ਸਾਰਾ ਕੁਝ ਨਾ ਲੋਕ ਸਮਝਦੇ ਐ। ਗੱਲ ਜਿਹੜੀ ਆਪਾਂ ਕਰਨੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਹੈ ਕਿ ਉਹਨਾਂ ਦੇ ਉੱਤੇ ਬੜੇ ਦੋਸ਼ ਲਾਏ ਜਾ ਰਹੇ ਆ। ਕੋਈ ਕਹਿ ਰਿਹਾ ਹੈ ਕਿ ਅੰਮ੍ਰਿਤਪਾਲ ਦੇ ਗੈਂਗਸਟਰਾਂ ਦੇ ਨਾਲ ਤਕੜੇ ਸੰਬੰਧ ਹੈ। ਇੱਕ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਕਾਲ ਰਿਕਾਰਡਿੰਗ, ਜਿਹਦੇ ਵਿੱਚ ਉਹ ਭਾਈ ਗੁਰਪ੍ਰੀਤ ਸਿੰਘ ਹਰੀਨੌ, ਉਹਨਾਂ ਦਾ ਭਰਾ ਹੈ ਸੁਖਪ੍ਰੀਤ, ਉਹਦੇ ਨਾਲ ਫੋਨ ਤੇ ਗੱਲਬਾਤ ਕਰ ਰਹੇ ਆ ਕੋਈ ਪੈਸੇ ਦੇ ਦੇਣ ਲੈਣ ਦੇ ਦੋਸਤੋ ਸੰਬੰਧ ਦੇ ਵਿੱਚ। ਉੱਥੇ ਵੀ ਜੈਪਾਲ ਭੁੱਲਰ ਜਿਹੜਾ ਗੈਂਗਸਟਰ ਮਾਰਿਆ ਗਿਆ, ਉਹਦੀ ਗੱਲਬਾਤ ਚੱਲ ਰਹੀ ਹੈ। ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਤਕਨੀਕ ਦਾ ਯੁੱਗ ਹੈ, ਪਤਾ ਨਹੀਂ ਵੀਡੀਓ ਕਿਹੜੇ ਬੰਦੇ ਦੀ ਬਣਾ ਲਈ ਜਾਵੇ। ਏ ਆਈ ਇੱਕ ਇਹੋ ਜਿਹੀ ਆਰਟੀਕਲ ਇੰਟੈਲੀਜੈਂਸ ਏ ਆਈ ਇਹੋ ਜਿਹੀ ਵਿਧੀ ਹੈ ਵੀ ਕਿਸੇ ਵੀ ਬੰਦੇ ਦੀ ਫੋਟੋ ਲਾਈ ਜਾ ਸਕਦੀ ਹੈ, ਜਿਹੜੇ ਮਰਜ਼ੀ ਬੰਦੇ ਦੀ ਆਵਾਜ਼ ਮਿਲਾਈ ਜਾ ਸਕਦੀ ਹੈ ਕਿ ਫਲਾਣੇ ਬੰਦੇ ਦੀ ਆਵਾਜ਼ ਹੈ। ਤੇ ਅੰਮ੍ਰਿਤਪਾਲ ਦੇ ਬਾਪੂ ਸਰਦਾਰ ਤਰਸੇਮ ਸਿੰਘ ਜੀ, ਉਹਨਾਂ ਨੇ ਵੀ ਆਖਿਆ ਕਿ ਏ ਆਈ ਦੀ ਇਹ ਸਹਾਇਤਾ ਲੈ ਕੇ ਵੀਡੀਓ ਬਣਾਈ ਗਈ ਹੈ। ਪਰ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਪਤਾ ਲੱਗ ਜਾਣਾ। ਦੇਖੋ, ਜੇ ਤੇ ਅੰਮ੍ਰਿਤਪਾਲ ਦੇ ਵਿੱਚ ਕੋਈ ਫਰਕ ਹੋਇਆ, ਨੁਕਸ ਹੋਇਆ, ਜਾਂ ਦੋਸਤੋ ਕੋਈ ਇਲਜ਼ਾਮ ਸਹੀ ਹੋਇਆ, ਉਹ ਵੀ ਨੰਗਾ ਹੋ ਜਾਊਗਾ। ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਗੇ ਪਤਾ ਲੱਗ ਜੂ। ਪਰ ਦੋਸਤੋ, ਇੱਥੋਂ ਪਤਾ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੀ ਹੈ। ਕਿੱਥੋਂ? ਕਿ ਉਹਨਾਂ ਨੂੰ ਜੇਲ੍ਹ ਚੋਂ ਛੱਡਿਆ ਨਹੀਂ ਜਾ ਰਿਹਾ। ਜੇਕਰ ਉਹ ਸਰਕਾਰ ਨਾਲ ਰਲਿਆ ਹੁੰਦਾ, ਦਿੱਲੀ ਨਾਲ ਰਲਿਆ ਹੁੰਦਾ, ਫਿਰ ਦੋਸਤੋ ਨੂੰ ਹੁਣ ਨੂੰ ਛੱਡ ਦਿੱਤਾ ਜਾਂਦਾ, ਫਿਰ ਉਹ ਪੰਜਾਬ ਦੀ ਧਰਤੀ ਤੇ ਆ ਜਾਂਦਾ, ਆਪਣੇ ਬੰਦੇ ਖੜ੍ਹੇ ਕਰਦਾ, ਵੋਟਾਂ 'ਚ ਜਿਤਾ ਲੈਂਦਾ, ਪ੍ਰਚਾਰ ਕਰਦਾ। ਪਰ ਉਹਨੂੰ ਤਿੰਨ ਸਾਲ ਤੋਂ ਜੇਲ੍ਹ ਵਿੱਚ ਡੱਕਿਆ ਹੋਇਆ, ਐਨ ਐਸ ਏ ਲਾਈ ਜਾ ਰਹੀ ਹੈ। ਫਿਰ ਵੀ ਸਿਆਸੀ ਪਾਰਟੀਆਂ ਵੱਲੋਂ ਉਹਦੀ ਸ਼ਖਸੀਅਤ ਦੇ ਉੱਤੇ ਚਿੱਕੜ ਸਿੱਟਣਾ ਕਿ ਦਿੱਲੀ ਦਾ ਬੰਦਾ ਹੈ ਜੀ, ਆਰ ਐਸ ਐਸ ਦਾ ਬੰਦਾ ਹੈ, ਇਹ ਬਹੁਤ ਮੰਦਭਾਗਾ ਹੈ। ਤੇ ਦੋਸਤੋ, ਇਲਜ਼ਾਮ ਕੌਣ ਬੰਦੇ ਲਾ ਰਹੇ ਹੈ?
ਜਿਨ੍ਹਾਂ ਦੇ ਉੱਤੇ ਆਪ ਦੇ ਉੱਤੇ ਬੜੇ ਭੈੜੇ ਸੰਗੀਨ ਇਲਜ਼ਾਮ ਲੱਗੇ ਹੋਏ ਆ। ਉਹ ਬੰਦੇ ਕਿਸੇ ਦੇ ਉੱਤੇ ਫਿਰੌਤੀਆਂ ਦਾ ਪਰਚਾ ਹੈ, ਗੈਂਗਸਟਰਾਂ ਦਾ, ਕਿਸੇ ਦੇ ਉੱਤੇ ਬਲੈਕ ਦਾ ਪਰਚਾ ਵੱਡਾ ਕਿ ਪੰਜਾਬ ਦੇ ਵਿੱਚ ਨਸ਼ਾ ਲੈ ਕੇ ਆਏ, ਕਿਸੇ ਦੇ ਵਿੱਚ ਦੋਸਤੋ ਅੱਤਵਾਦ ਦੇ ਕਿਸੇ ਨੇ ਮੁੰਡੇ ਮਰਵਾਏ ਐ, ਉਹ ਬੰਦਿਆਂ ਦੀ ਗੱਲ ਹੈ। ਇਸ ਤਰ੍ਹਾਂ ਦੇ ਲੋਕ ਅੰਮ੍ਰਿਤਪਾਲ ਦੇ ਉੱਤੇ ਨਾ ਦੋਸ਼ ਲਾ ਰਹੇ ਐ, ਪਰ ਲੋਕ ਸਮਝਦੇ ਐ ਅਜੇ ਤੱਕ ਇਹਨਾਂ ਦੋਸ਼ਾਂ ਨੂੰ ਲੋਕਾਂ ਨੇ ਬਹੁਤਾ ਨਹੀਂ ਮੰਨਿਆ। ਅੰਮ੍ਰਿਤਪਾਲ ਨੂੰ ਉਸੇ ਤਰ੍ਹਾਂ ਹੀ ਲੋਕ ਪਿਆਰ ਕਰਦੇ ਐ, ਸਗੋਂ ਗਿਣਤੀ ਵੱਧ ਰਹੀ ਹੈ। ਜਿਵੇਂ ਜਿਵੇਂ ਜੇ ਇਲਜ਼ਾਮ ਲਾ ਰਹੇ ਐ, ਗਲਤੀ ਜਿੰਨਾ ਉਹਨਾਂ ਦੀ ਚੜ੍ਹਤ ਵੱਧ ਰਹੀ ਹੈ, ਸ਼ਕਤੀ ਵੱਧ ਰਹੀ ਹੈ। ਤੇ ਦੋਸਤੋ, ਜੇਕਰ ਇਹ ਪਾਰਟੀਆਂ ਸੱਚੀਆਂ ਨੇ, ਇਹਨਾਂ ਦੇ ਦੋਸ਼ ਜੇਕਰ ਜਾਇਜ਼ ਹੈ, ਸੱਚੇ ਹੈ, ਫਿਰ ਇਹ ਸਰਕਾਰ ਤੇ ਦਬਾਅ ਕਿਉਂ ਨਹੀਂ ਪਾਉਂਦੇ ਕਿ ਭਾਈ ਅੰਮ੍ਰਿਤਪਾਲ ਨੂੰ ਭਾਈ ਛੱਡੋ ਜੇਲ੍ਹ ਦੇ ਵਿੱਚੋਂ, ਉਹਨੂੰ ਪੰਜਾਬ ਆਉਣ ਦਿਓ, ਪੰਜਾਬ ਦੇ ਵਿੱਚ ਉਹਦਾ ਟਰਾਇਲ ਕਰੋ, ਕੋਰਟ ਦੇ ਵਿੱਚ ਪੁਲਿਸ ਰਿਮਾਂਡ ਲਵੇ, ਰਿਮਾਂਡ ਲੈ ਕੇ ਦੱਸ ਪੁੱਛ ਕਰ ਲੇ, ਜਿੱਥੇ ਜਿੱਥੇ ਉਹਦੇ ਲਿੰਕ ਹੈ, ਸੋਸ਼ਲ ਮੀਡੀਆ ਦਾ ਯੁੱਗ ਅੱਜ ਕੱਲ੍ਹ, ਕੱਢ ਲੈਣ, ਕਿੱਥੇ ਕਿੱਥੇ ਫੋਨ ਕਾਲ ਕਰੇ, ਕਿੱਥੇ ਕਿੱਥੇ ਡਾਕਾ ਮਾਰਿਆ, ਕਿਹਨੂੰ ਮਰਵਾਇਆ, ਇਹ ਰਿਮਾਂਡ ਲੈ ਕੇ ਪੁਲਿਸ ਦਾ ਕੰਮ ਹੈ ਪਤਾ ਕਰਨਾ। ਪਰ ਉਹ ਬੰਦੇ ਇਹ ਵੀ ਨਹੀਂ ਕਹਿ ਰਹੇ ਕਿ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਛੱਡਿਆ ਜਾਵੇ, ਸਗੋਂ ਖੁਸ਼ ਨੇ। ਦੋਸਤੋ, ਮੈਂ ਤੇ ਇੱਥੋਂ ਤੱਕ ਕਹਿਣਾ ਹੈ ਕਿ ਪੰਜਾਬ ਦੀਆਂ ਜਿੰਨੀਆਂ ਵੀ ਦਿਹਾਤੀ ਪਾਰਟੀਆਂ ਜਾਂ ਸਿਆਸੀ ਪਾਰਟੀਆਂ, ਪਿਛਲੇ ਦਿਨੀ ਜਦੋਂ ਅੰਮ੍ਰਿਤਪਾਲ ਤੇ ਐਨ ਐਸ ਏ ਲਾਇਆ, ਵਧਾਇਆ ਤੀਜੇ ਸਾਲ, ਸਾਰਿਆਂ ਨੇ ਦੋਸਤੋ ਘਿਓ ਦੇ ਦੀਵੇ ਬਾਲੇ ਐ, ਸਾਰਿਆਂ ਨੇ ਲੱਡੂ ਵੰਡੇ ਐ, ਸਾਰਿਆਂ ਨੇ ਖੁਸ਼ੀ ਮਨਾਈ ਹੈ ਕਿ ਚੰਗਾ ਹੋਇਆ ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਰੱਖ ਲਿਆ, ਨਹੀਂ ਤਾਂ ਕਹਿੰਦੇ ਸਾਡੀ ਜਿਹੜੀ ਕੁਰਸੀ ਹੈ ਉਹ ਅੰਮ੍ਰਿਤਪਾਲ ਰੂਪੀ ਹੜ੍ਹ ਦੇ ਵਿੱਚ ਆ ਰਹੀ ਹਨੇਰੀ ਦੇ ਵਿੱਚ ਇਹਨਾਂ ਦੀ ਕੁਰਸੀ ਦੇ ਪੈਰ ਹੱਲ ਗਏ ਸੀ। ਇਹ ਆਪਣੀ ਕੁਰਸੀ ਦੇ ਪੈਰ ਪੱਕੇ ਕਰਨ ਵਾਸਤੇ ਉਹਨਾਂ ਦੇ ਉੱਤੇ ਦੋਸ਼ ਲਾ ਰਹੇ ਹੈ, ਚਿੱਕੜ ਜਿਹਾ ਸੁੱਟ ਰਹੇ ਹੈ, ਪਰ ਉਹ ਚਿੱਕੜ ਇਹਨਾਂ ਦੇ ਆਪ ਦੇ ਉੱਤੇ ਹੀ ਪਈ ਜਾਂਦਾ ਹੈ। ਇਹ ਤਾਂ ਦੋਸਤੋ ਇਹ ਗੱਲ ਹੋ ਗਈ ਵੀ ਸੂਰਜ ਦੇ ਉੱਤੇ ਥੁੱਕਣਾ। ਜੇ ਕੋਈ ਕਹੇ ਵੀ ਮੈਂ ਸੂਰਜ ਦੇ ਉੱਤੇ ਥੁੱਕਦਾ ਹੈ, ਕਹਿੰਦੇ ਥੁੱਕ ਉਹਦੇ ਆਪਣੇ ਮੂੰਹ ਤੇ ਆ ਕੇ ਪੈ ਜਾਊਗਾ, ਕਿਉਂਕਿ ਸੂਰਜ ਉੱਚਾ ਬੜਾ ਹੈ। ਜੇ ਉਹਦੇ ਉੱਤੇ ਕੋਈ ਥੁੱਕੂਗਾ ਆਪਦੇ ਮੂੰਹ ਤੇ ਥੁੱਕ ਪੈਣਾ ਹੈ। ਇਸੇ ਤਰ੍ਹਾਂ ਅੰਮ੍ਰਿਤਪਾਲ ਦਾ ਵੀ ਜੀਵਨ ਲੋਕਾਂ ਦੇ ਮਨਾਂ ਦੇ ਵਿੱਚ ਅਜੇ ਤੱਕ ਸੱਚਾ ਸੁੱਚਾ ਹੈ, ਤੇ ਜੇ ਉਹਦੇ ਉੱਤੇ ਕੋਈ ਦੋਸ਼ ਲਾਉਂਦਾ ਹੈ, ਉਹ ਦੋਸ਼ ਉਲਟਾ ਇਹਨਾਂ ਦੇ ਉੱਤੇ ਹੀ ਆ ਲੱਗਦਾ ਹੈ। ਇਸ ਤਰ੍ਹਾਂ ਦੋਸਤੋ ਵਿਚਾਰਾਂ ਸਨ।
ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਆਖਿਆ ਸੀ ਕਿ ਅਸੀਂ ਹਾਈ ਕੋਰਟ ਜਾਵਾਂਗੇ, ਸੁਪਰੀਮ ਕੋਰਟ ਜਾਵਾਂਗੇ, ਕਿ ਜਿਹੜੀ ਐਨ ਐਸ ਏ ਲਾਈ ਹੈ ਤੀਜੇ ਸਾਲ ਨੂੰ ਤੁੜਵਾਵਾਂਗੇ, ਲੱਗਣੀ ਨਹੀਂ ਚਾਹੀਦੀ। ਪਤਾ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵਕੀਲ ਕਿੱਥੋਂ ਕੁ ਤੱਕ ਪਹੁੰਚੇ, ਉਹਨਾਂ ਨੇ ਕੋਈ ਅਪਡੇਟ ਦਿੱਤੀ ਹੈ ਜਾਂ ਨਹੀਂ, ਪਤਾ ਲੱਗ ਜੂਗਾ। ਉਹਨਾਂ ਨੂੰ ਸੁਪਰੀਮ ਕੋਰਟ ਜਾਣਾ ਚਾਹੀਦਾ, ਹਾਈ ਕੋਰਟ ਜਾਣਾ ਚਾਹੀਦਾ। ਉਹ ਜਿਹੜੀ ਐਨ ਐਸ ਏ ਉਹਨੂੰ ਚੈਲੰਜ ਕਰਨ, ਚੈਲੰਜ ਕਰਨ ਤੇ ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਲਿਆਉਣ ਤੇ ਫਿਰ ਨੌਜਵਾਨਾਂ ਦੇ ਵਿੱਚ ਵਿਚਰੇ, ਲੋਕਾਂ ਦੇ ਨਸ਼ੇ ਪੱਤੇ ਛਡਾਓ, ਅੰਮ੍ਰਿਤਧਾਰੀ ਬਣਾਓ, ਖਾਲਸਾ ਵੀਰ ਦੇ ਨਾਲ ਜੋੜੋ। ਇੰਨੀਆਂ ਕੁ ਵਿਚਾਰਾਂ ਸਨ, ਭੁੱਲ ਚੁੱਕ ਦੀ ਖਿਮਾ। ਗੱਲਬਾਤ ਠੀਕ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਸਾਂਝੀ ਵੀਡੀਓ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।